ਇਹ ਸਾਡਾ ਵੀਰ ਕਰਮਜੀਤ ਸਿੰਘ ਸੰਗਤਪੁਰਾ ਉੱਥੇ ਉਸ ਸੰਘਰਸ਼ 'ਚ ਆਪਦੀ ਸ਼ਹੀਦੀ ਦੇ ਗਿਆ।
ਤੇ ਉੱਥੇ ਉਹਨੂੰ ਜਾਣੀ ਅਟੈਕ ਆਇਆ। ਅਟੈਕ ਆਉਣ ਤੋਂ ਬਾਅਦ ਉੱਥੇ ਹਸਪੀਟਲ ਫੌਰੀ ਤੌਰ 'ਤੇ ਦਾਖਲ ਕੀਤਾ ਗਿਆ।
ਮੋਰਚਾ ਚੱਲੂਗਾ ਜਿੰਨਾ ਚਿਰ ਸਰਕਾਰ ਇਹ ਮੁਆਵਜ਼ਾ ਨਹੀਂ ਦਿੰਦੀ ਤੇ ਇੱਕ ਪਰਿਵਾਰ ਨੂੰ ਜੀਰੀ ਨੌਕਰੀ ਦਿੰਦੀ।
ਕਿਸਾਨ ਲਹਿਰਾਗਾਗਾ ਦੇ SDM ਦਾ ਦਫ਼ਤਰ ਘੇਰੀ ਬੈਠੇ ਨੇ ਕਿਉਂਕਿ ਧਰਨੇ ਦੌਰਾਨ ਕਿਸਾਨ ਦੀ ਮੌਤ ਹੋ ਗਈ। ਕਰਮਜੀਤ ਸਿੰਘ ਸੰਗਤਪੁਰਾ ਆਪਣੇ ਸਾਥੀਆਂ ਨਾਲ ਸਾਇਲੌਜ ਬਾਹਰ ਧਰਨਾ ਲਾ ਕੇ ਬੈਠਾ ਸੀ, ਪਰ ਉੱਥੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਮੌਤ ਹੋ ਗਈ। ਹੁਣ ਕਿਸਾਨ ਚਾਹੁੰਦੇ ਨੇ ਕਿ ਪਰਿਵਾਰ ਨੂੰ ਮੁਆਵਜ਼ਾ ਮਿਲੇ, ਕਰਜ਼ੇ ਤੇ ਲੀਕ ਮਾਰ ਦਿੱਤੀ ਜਾਏ, ਸਰਕਾਰੀ ਨੌਕਰੀ ਦਿੱਤੀ ਜਾਏ।
ਕੱਲ ਇੱਕ ਸਾਡੇ ਪਿੰਡ ਦਾ ਨੌਜਵਾਨ ਕਿਸਾਨ ਸੀਗਾ, ਕੱਲ ਸੁਨਾਮ ਸੈਲੋ ਮੂਹਰੇ ਧਰਨਾ ਦਿੱਤਾ ਗਿਆ ਸੀਗਾ। ਉਸ ਧਰਨੇ ਦੌਰਾਨ, ਚੱਲਦੇ ਧਰਨੇ ਦੌਰਾਨ ਉਹ ਬੰਦੇ ਦੀ ਤਬੀਅਤ ਖਰਾਬ ਹੋਣ ਕਾਰਨ ਅੱਗੇ ਉਹਨੂੰ ਹਸਪੀਟਲ ਵਗੈਰਾ ਲੈ ਕੇ ਗਏ ਤੇ ਉਹ ਪਟਿਆਲੇ ਜਾ ਕੇ ਉਹਦੀ ਡੈਥ ਹੋ ਗਈ। ਇਸ ਦੁਖਦਾਈ ਘਟਨਾ ਦੇ ਕਾਰਨ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਕਿੰਨੇ ਮੈਂਬਰ ਨੇ ਇਸ ਪਰਿਵਾਰ ਦੇ?
ਇਸ ਪਰਿਵਾਰ ਦੇ ਇੱਕ ਤਾਂ ਇਹਦੀ ਮਿਸਿਜ਼ ਹੈ ਚਰਨਜੀਤ ਰਜਿੰਦਰ ਕੌਰ ਤੇ ਦੋ ਬੇਟੇ ਨੇ ਇਹਨਾਂ ਦੇ। ਇੱਕ ਦਾ ਨਾਮ ਹੈ ਗੁਰਲਾਲ ਸਿੰਘ ਤੇ ਛੋਟੇ ਬੇਟੇ ਦਾ ਨਾਮ ਗੁਰਪਾਲ ਸਿੰਘ ਹੈ। ਤੇ ਜ਼ਮੀਨ ਪਹਿਲਾਂ ਹੈਗੀ ਸੀਗੀ, ਪਰ ਸਮੇਂ ਦੇ ਹਾਲਾਤ ਮਾੜੇ ਹੋਣ ਕਾਰਨ ਉਹ ਜ਼ਮੀਨ ਇਹਨਾਂ ਦੀ ਵਿਕ ਚੁੱਕੀ ਹੈ ਕਾਫੀ ਸਮਾਂ ਪਹਿਲਾਂ ਤੇ ਹਾਲਾਤ ਬਹੁਤ ਗੰਭੀਰ ਨੇ।
ਕਿੰਨੀ ਕੁ ਜ਼ਮੀਨ ਹੈ ਬਾਈ?
ਦੋਏ ਬੱਚੇ ਬੇਰੁਜ਼ਗਾਰ ਨੇ ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਅੱਗੇ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਹੈ, ਇਹ ਕਿਸਾਨ ਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਸਾਡਾ ਵੀਰ ਕਰਮਜੀਤ ਸਿੰਘ ਸੰਗਤਪੁਰਾ ਉੱਥੇ ਉਸ ਸੰਘਰਸ਼ 'ਚ ਆਪਦੀ ਸ਼ਹੀਦੀ ਦੇ ਗਿਆ। ਉਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਖਿਲਾਫ ਲੜਦਾ ਹੋਇਆ ਜਾਨ ਦੇ ਗਿਆ। ਉਹਦੇ ਪਰਿਵਾਰ ਨੂੰ ਪਿੱਛੇ ਮੁਆਵਜ਼ੇ ਦੀ ਗੱਲ, ਉਹਦਾ ਕਰਜ਼ਾ ਖਤਮ ਹੋਵੇ, 10 ਲੱਖ ਰੁਪਈਆ ਇੱਕ ਪਰਿਵਾਰ ਨੂੰ ਜੀ ਨੂੰ ਨੌਕਰੀ, ਉਹਦੀ ਮੰਗ ਸਰਕਾਰ ਤੋਂ ਕਰਦੇ ਹਾਂ, ਕਿਉਂਕਿ ਇਹ ਸਰਕਾਰ ਕਾਤਲ ਹੈ ਇਸ ਚੀਜ਼ ਦੀ। ਇਹ ਓਨਾ ਚਿਰ ਮੋਰਚਾ ਚੱਲੂਗਾ ਜਿੰਨਾ ਚਿਰ ਸਰਕਾਰ ਇਹ ਮੁਆਵਜ਼ਾ ਨਹੀਂ ਦਿੰਦੀ ਤੇ ਇੱਕ ਪਰਿਵਾਰ ਨੂੰ ਜੀਰੀ ਨੌਕਰੀ ਦਿੰਦੀ।